ਧਰਨਾ ਦੇ ਬੈਠੇ।
ਅੱਜ ਜੀ ਪਿੰਡ ਢੀਂਗੀ ਦੇ ਵਿੱਚ ਬਿੰਦਰ ਸਿੰਘ ਦੇ ਘਰ ਪਹਿਲਾਂ ਤੋਂ ਪੁਰਾਣਾ ਮੀਟਰ ਚੱਲ ਰਿਹਾ ਡਿਜੀਟਲ, ਉਹਨੂੰ ਬਦਲਣ ਲਈ ਸਕੀਮਾਂ ਇਹਨਾਂ ਦੀਆਂ ਇੱਕ ਮਹੀਨੇ ਦੀਆਂ ਚੱਲਦੀਆਂ ਨੇ। ਉਸ ਸੰਬੰਧ ਦੇ ਵਿੱਚ ਅੱਜ ਤੋਂ 5-7 ਦਿਨ ਪਹਿਲਾਂ ਮੈਂ ADO ਸਾਹਿਬ ਨੂੰ ਮਿਲਿਆ, ਉਹਨੂੰ ਆਖਿਆ ਵੀ ਮੀਟਰ ਜੇ ਤੁਸੀਂ ਬਦਲਣਾ ਤਾਂ ਉਹਦੇ ਨਾਲ ਦਾ ਮੀਟਰ ਲਾ ਦਿਓ, ਪਰ ਚਿੱਪ ਵਾਲਾ ਮੀਟਰ ਨਹੀਂ ਅਸੀਂ ਲਵਾਉਣਾ। ਉਹ ਕਹਿੰਦਾ ਜੀ ਸਾਡੇ ਕੋਲ ਹੋਰ ਕੋਈ ਮੀਟਰ ਨਹੀਂ ਹੈ, ਅਸੀਂ ਤਾਂ ਚਿੱਪ ਵਾਲਾ ਲਾਵਾਂਗੇ। ਅਸੀਂ ਕਿਹਾ ਫਿਰ ਸਾਨੂੰ ਮਹੀਨਾ ਕੁ ਟਾਈਮ ਦਿਓ, ਜਥੇਬੰਦੀ ਨਾਲ ਵਿਚਾਰ ਕਰਾਂਗੇ, ਕੋਈ ਗੱਲ ਨਹੀਂ, ਜੇ ਜਥੇਬੰਦੀ ਕਹੂਗੀ ਅਸੀਂ ਲਵਾ ਲਾਂਗੇ, ਪਰ ਹਾਲੇ ਮੀਟਰ ਸਾਡਾ ਨਾ ਬਦਲਿਓ। ਇੱਕ ਮਹੀਨੇ ਦਾ ਅਸੀਂ ਟਾਈਮ ADO ਸਾਹਿਬ ਤੋਂ ਲੈ ਕੇ ਗਏ ਹਾਂ। 4 ਦਿਨਾਂ ਬਾਅਦ ਇਹਨਾਂ ਨੇ ਅੱਜ ਮੁਲਾਜ਼ਮ ਭੇਜਤੇ ਮੀਟਰ ਬਦਲਣ ਵਾਸਤੇ। ਇਹਦਾ ਕੁਦਰਤੀ ਬਿੰਦਰ ਉਰੇ ਸੀਗਾ। ਕਈ ਵਾਰੀ ਸਾਡਾ ਬੰਦਾ ਨਹੀਂ ਹੁੰਦਾ, ਮੀਟਰ ਬਦਲ ਕੇ ਚਲੇ ਜਾਂਦੇ ਨੇ, ਕਿਸੇ ਦੇ ਸਾਈਨ ਨਹੀਂ ਕਰਾਉਂਦੇ ਬਿਨਾਂ ਮਨਜ਼ੂਰੀ ਤੋਂ। ਅਸੀਂ ਨੇ ਗੱਲ ਜਦੋਂ ਇਹਨੇ ਰੋਕਿਆ ਵੀ ਪ੍ਰਧਾਨ ਜੀ ਆਉਂਦੇ ਨੇ, ਮੀਟਰ ਨਾ ਬਦਲਿਓ, ਤਾਂ ਉਹਨੇ ਇਹਨੂੰ ਇਹੀ ਗੱਲ ਕਹੀ, ਕਹਿੰਦਾ ਜਿਹਨੂੰ ਬੁਲਾਉਣਾ ਬੁਲਾ ਲਾ, ਮੀਟਰ ਬਦਲਾਂਗੇ। ਜਾਣੀ ਪੂਰਾ ਉਹਨੇ ਆਪਦਾ ਰੋਹਬ ਦਿਖਾਇਆ ਬੰਦੇ ਨੇ। ਉਸ ਤੋਂ ਬਾਅਦ ਚਲੋ ਮੇਰਾ 15 ਕਿਲੋਮੀਟਰ ਦੇ ਪਿੰਡ ਆ, ਮੈਨੂੰ ਲੱਗ ਗਏ 20 ਮਿੰਟ ਉਰੇ ਆਉਣ ਨੂੰ। ਜਦੋਂ ਮੇਰੇ ਆਉਣ ਤੋਂ ਪਹਿਲਾਂ ਉਹ ਇਹਦਾ ਪੁਰਾਣਾ ਮੀਟਰ ਉਤਾਰ ਕੇ ਤੁਰਨ ਲੱਗਿਆ ਤਾਂ ਬਿੰਦਰ ਜੀ ਨੇ ਉਹਨਾਂ ਨੂੰ ਰੋਕ ਲਿਆ। ਰੋਕ ਕੇ ਉਹਨਾਂ ਦੀ ਸਕੂਟਰ ਦੀ ਚਾਬੀ ਕੱਢ ਲਈ। ਉਹਨਾਂ ਨੂੰ ਕਹਿੰਦਾ ਵੀ ਉਰੇ ਬਹਿ ਜਾਓ, ਤੁਹਾਨੂੰ ਚਾਹ ਪਿਲਾਵਾਂਗੇ, ਤੁਹਾਡੇ ਨਾਲ ਸਾਡਾ ਕੋਈ ਰੌਲਾ ਨਹੀਂ, ਸਾਡਾ ਰੌਲਾ ਮੈਨੇਜਮੈਂਟ ਨਾਲ ਆ। ਉਹਨੇ ਕੋਈ ਗੱਲ ਨਹੀਂ ਸੁਣੀ ਸਾਡੀ। ਉਹ ਉੱਥੋਂ ਖਿਸਕਣ ਲੱਗਿਆ, ਉਰਾਂ ਪਰਾਂ ਖੜ੍ਹ ਕੇ ਉਹਨੇ ਹੋਰ ਬੰਦੇ ਬੁਲਾ ਲਏ ਦਫ਼ਤਰ ਦੇ, ਕਿਉਂ ਦਫ਼ਤਰ ਢੀਂਗੀ ਪਿੰਡ ਦੇ ਵਿੱਚ ਆ। ਜਦੋਂ ਹੋਰ ਬੰਦੇ ਆ ਗਏ, ਕਾਫੀ ਆ ਗਏ ਨੇ, ਦੱਸਿਆ, ਕਹਿੰਦਾ ਬੰਦੇ ਇਹਨਾਂ ਦੇ ਆਈ ਜਾਂਦੇ, ਮੈਂ ਆਈ ਜਾਣ, ਕੋਈ ਗੱਲ ਨਹੀਂ। ਇੰਨੇ ਅਸੀਂ ਆ ਗਏ, ਅਸੀਂ ਆ ਕੇ ਧਰਨਾ ਲਾਇਆ, ਸਕੂਟਰੀ ਉੱਥੇ ਖੜ੍ਹੀ ਆ, ਮੀਟਰ ਕੁਛ ਦੋਏ ਸਾਡੇ ਕੋਲੇ ਪਏ ਨੇ, ਚਿੱਪ ਵਾਲਾ ਵੀ ਜਿਹੜਾ ਸਾਡਾ ਪੁਰਾਣਾ ਵੀ ਆ। ਤੇ ਅਸੀਂ ਉਸ ਵੀਰ ਨੂੰ ਕਿਹਾ ਵੀ ਭਰਾਵਾ ਤੂੰ ਉਰੇ ਬਹਿ ਜਾ, ਤੂੰ ਜਿਹਨੂੰ ਮਰਜ਼ੀ ਫੋਨ ਕਰ ਲਾ, ਤੇਰਾ ਫੋਨ ਨਹੀਂ ਤੈਨੂੰ ਰੁਕਾਵਟ, ਚਾਹ ਪੀ, ਪਾਣੀ ਪੀ, ਤੇਰੇ ਨਾਲ ਸਾਡਾ ਕੋਈ ਇਤਰਾਜ਼ ਨਹੀਂ, ਤੂੰ ਤਾਂ ਡਿਊਟੀ ਕਰਨੀ ਆ, ਪਰ ਤੂੰ ਇੱਥੋਂ ਜਾਣਾ ਨਹੀਂ। ਅਸੀਂ ਰੋਸ ਦਿਖਾਉਣਾ ਵੀ ਆਹ ਮੁਲਾਜ਼ਮ ਘੇਰੇ ਨੇ। ਆਹ ਜਿਹੜੇ ਮੁਲਾਜ਼ਮ ਉਰੇ ਵਾਲੇ ਨੇ, ਇਹ 15-20 ਮੁਲਾਜ਼ਮ ਇਕੱਠੇ ਹੋ ਗਏ, ਉਸ ਬੰਦੇ ਨੂੰ ਸਾਡੇ ਵਿੱਚੋਂ ਭਜਾ ਲਿਆਏ। ਜਦੋਂ ਵਿੱਚੋਂ ਭਜਾ ਲਿਆਏ, ਦੇਖੋ ਤੂੰ ਤੂੰ ਮੈਂ ਮੈਂ ਹੁੰਦੀ ਆ, ਪਿੰਡ ਦੇ ਲੋਕ ਨੇ, ਇਕੱਠ ਆ ਵੱਡਾ, ਹੋਈ ਆ ਇਹ ਗੱਲ ਵੀ ਅਸੀਂ ਇਹਨੂੰ ਨਹੀਂ ਜਾਣ ਦਿੰਦੇ।
ਕਹਿੰਦੇ ਮੁਲਾਜ਼ਮ ਨਾਲ ਹੱਥੋਂ ਪਾਈ ਹੋਈ ਤੁਹਾਡੇ?
ਕੋਈ ਹੱਥੋਂ ਪਾਈ ਨਹੀਂ ਹੋਈ, ਕਿਸੇ ਦੇ ਕੋਈ ਥੱਪੜ ਨਹੀਂ ਮਾਰਿਆ, ਕੋਈ ਗਾਲ ਨਹੀਂ ਕੱਢੀ, ਕਿਸੇ ਨੂੰ ਮਾੜਾ ਨਹੀਂ ਬੋਲਿਆ। ਉੱਥੇ ਸੀਸੀ ਕੈਮਰੇ ਲੱਗੇ ਨੇ, ਰਿਕਾਰਡਿੰਗ ਚੈੱਕ ਕਰ ਸਕਦੇ ਨੇ। ਪਰ ਇਹ ਅਸੀਂ ਜ਼ਰੂਰ ਕਿਹਾ ਵੀ ਇਹ ਮੁਲਾਜ਼ਮਾਂ ਨੂੰ ਨਾ ਲੈ ਕੇ ਜਾਓ ਦੋ ਨੂੰ, ਤੁਹਾਡੇ ਨਾਲ ਸਾਡਾ ਕੋਈ ਉਹ ਨਹੀਂ। ਉਹ ਸਾਡੇ ਜੋ ਧੱਕੇ ਨਾਲ ਗੁੰਡਾਗਰਦੀ ਨਾਲ ਬੰਦਾ ਲੈ ਕੇ ਆਏ ਨੇ, ਸਕੂਟਰ ਉਹਦਾ ਉੱਥੇ ਹੀ ਖੜ੍ਹਾ। ਤੇ ਆਹ ਗੱਲ ਹੋਈ ਆ, ਮੈਡਮ ਆਈ ਆ।
ਜਿਹੜੀ ਸਕੂਟਰੀ ਉਹ ਕਿੱਥੇ ਆ?
ਜਿੱਥੇ ਮੀਟਰ ਬਦਲਣ ਗਏ ਤੇ ਉਸ ਬਕਸੇ ਕੋਲ ਹੀ ਖੜ੍ਹੀ ਆ, ਲੌਕ ਲੱਗਿਆ ਹੋਇਆ ਉਹਨੂੰ, ਉੱਥੇ ਹੀ ਖੜ੍ਹੀ ਆ ਉਹ। ਉੱਥੇ ਸਾਡੇ ਦੋ ਬੰਦੇ ਬਿਠਾਏ ਹੋਏ ਨੇ ਵੀ ਉਹ ਸਕੂਟਰੀ ਨੂੰ ਕੋਈ ਨੁਕਸਾਨ ਨਾ ਪਹੁੰਚਾਵੇ ਜਾਂ ਉਹਦਾ ਕੋਈ ਹੋਰ ਨੁਕਸਾਨ ਨਾ ਹੋਵੇ।
ਜਿਹੜਾ ਮੀਟਰ
ਕਾਰਨ ਕੀ ਹੈ ਜੀ ਪ੍ਰਧਾਨ ਜੀ ਮੀਟਰ ਨਾ ਲਾਉਣ ਦਾ?
ਮੀਟਰ ਨਾ ਲਾਉਣ ਦਾ ਨੁਕਸਾਨ ਚਿੱਪ ਵਾਲਾ ਦਾ ਗੱਲ ਇਹ ਆ ਜੀ, ਅਸੀਂ ਪੰਜਾਬ ਦੇ ਲੋਕਾਂ ਲਈ ਸਰਕਾਰ ਤੋਂ ਨੌਕਰੀਆਂ ਮੰਗਦੇ ਹਾਂ।
ਚਿੱਪ ਵਾਲੇ ਦਾ ਡਰ ਕੀ ਲੱਗਦਾ?
ਜਦੋਂ ਚਿੱਪ ਵਾਲਾ ਮੀਟਰ ਲੱਗ ਗਿਆ, ਸਾਡੀਆਂ ਨੌਕਰੀਆਂ ਨੇ ਖਤਮ ਕਰ ਦੇਣੀਆਂ ਨੇ, ਕਿਉਂਕਿ ਪਹਿਲਾਂ ਸਾਡੇ ਇੱਕ ਮੀਟਰ ਦੇਖਣ ਆਉਂਦਾ ਸੀ, ਰੀਡਿੰਗ, ਉਹਨੂੰ ਮੀਟਰ ਰੀਡਰ ਕਹਿੰਦੇ ਆ। ਉਸ ਤੋਂ ਬਾਅਦ ਸਾਨੂੰ ਇੱਕ ਬਿੱਲ ਫੜਾਉਣਾ ਆਉਂਦਾ ਸੀ ਮੁਲਾਜ਼ਮ। ਉਸ ਤੋਂ ਬਾਅਦ ਸਾਡਾ ਉਰੇ ਇੱਕ ਬਿੱਲ ਭਰਾਉਂਦਾ ਹੁੰਦਾ। ਸਾਡੀਆਂ ਤਿੰਨ ਪੋਸਟਾਂ ਇਹ ਮੀਟਰ ਖਾ ਜਾਊਗਾ। ਉਹ ਤਿੰਨੇ ਬੰਦਿਆਂ ਦੀ ਲੋੜ ਨਹੀਂ, ਆਨਲਾਈਨ ਬਿੱਲ ਭਰਿਆ ਜਾਣਾ, ਆਨਲਾਈਨ ਰੀਡਿੰਗ ਵਗ ਜਾਣੀ ਆ। ਸਭ ਤੋਂ ਵੱਡਾ ਨੁਕਸਾਨ ਆ, ਜਦੋਂ ਇਹ ਪ੍ਰੀਪੇਡ ਹੋ ਗਿਆ, ਪਹਿਲਾਂ ਪੈਸੇ ਪਾਵਾਂਗੇ, ਗੱਲੋਂ ਲਾਈਟ ਵਰਤਾਂਗੇ। ਇਹ ਜਿੰਨੀ ਮਰਜ਼ੀ ਸਾਡੇ ਨਾਲ ਠੱਗੀ ਮਾਰ ਜਾਣ, ਸਾਡੀ ਸੁਣਵਾਈ ਓ ਨਹੀਂ ਹੋਣੀ, ਮੀਟਰ 'ਚੋਂ ਪੈਸੇ ਮੁੱਕ ਜਾ ਕਰਨੇ ਨੇ। ਸਾਨੂੰ ਇਸ ਗੱਲ ਦਾ ਦੁੱਖ ਆ, ਇਸ ਗੱਲ ਕਰਕੇ ਅਸੀਂ ਇਹਦਾ ਵਿਰੋਧ ਕਰਦੇ ਹਾਂ।
ਤੁਸੀਂ ਹੁਣ
ਮੁਲਾਜ਼ਮਾਂ ਦੇ ਜਿੱਥੇ ਧਰਨੇ ਲੱਗੇ ਨੇ, ਅਸੀਂ ਨਾਲ ਖੜੇ ਹਾਂ। ਜਿੱਥੇ ਲਾਈਨ ਗਿਰਦੀ ਆ, ਅਸੀਂ ਖੰਭੇ ਖੜੇ ਕਰਾਉਂਦੇ ਆ। ਸਾਡੇ ਕੋਲੇ ਵੀਡੀਓ ਪਈਆਂ ਨੇ, ਪੇਸ਼ ਕਰ ਦਾਂਗੇ। ਚਾਹ ਪਿਲਾਉਂਦੇ ਆ, ਟਰੈਕਟਰ ਦਿੰਦੇ ਆ, ਟਰਾਲੀ ਦਿੰਦੇ ਆ, ਪਰ ਫੇਰ ਵੀ ਇਹ ਸਾਡੇ ਨਾਲ ਆਹ ਬਦਤਮੀਜ਼ੀ ਕਰਦੇ ਨੇ। ਇਹ ਇਹਨਾਂ ਤੋਂ ਲਾਈਟ ਜੇ ਅੱਜ ਇੱਕ ਹਨੇਰੀ ਆ ਜੇ, ਮਹੀਨਾ ਲਾਈਟ ਨਹੀਂ ਚੱਲਦੀ ਸਾਰੇ ਪਿੰਡਾਂ ਦੀ। ਅਸੀਂ ਹੱਥ ਨੂੰ ਲਾਈਟ ਚਲਵਾ ਦਿੰਦੇ ਆ। ਸਾਡੇ ਧੀ ਪੁੱਤ ਖੰਭਿਆਂ ਤੇ ਚੜ੍ਹਦੇ ਨੇ, ਸਾਡੇ ਬਜ਼ੁਰਗ ਵੀ ਖੰਭਿਆਂ ਤੇ ਚੜ੍ਹ ਕੇ ਇਹਨਾਂ ਦੇ ਖੰਭੇ ਖੜੇ ਕਰਾ ਕੇ ਅਸੀਂ ਤਾਂ ਇੰਨਾ ਸਮਰਥਨ ਕਰਦੇ ਹਾਂ ਇਹਨਾਂ ਦਾ। ਅੱਜ ਵੀ ਇਹਨਾਂ ਦੇ ਨਾਲ ਆ। ਬਿਜਲੀ ਬੋਰਡ ਨੂੰ ਨਿੱਜੀਕਰਨ ਹੋਣ ਤੋਂ ਜਿੰਨੇ ਧਰਨੇ ਲੱਗੇ ਨੇ, ਸਾਰੇ ਧਰਨੇ ਸਾਡੀ ਹਾਜ਼ਰੀ ਆ, ਜਿੱਥੇ ਮਰਜ਼ੀ ਦੇਖ ਲੈਣਾ।
ਇੱਕ ਨਹੀਂ ਦੇ ਰਹੇ।
ਕਿਉਂਕਿ ਜਿਹੜਾ ਚਿੱਪ ਵਾਲਾ ਮੀਟਰ ਆ, ਜੇ ਤੁਸੀਂ ਮੋਬਾਈਲ ਦਾ ਚਾਰਜ ਲਾ ਲਿਆ, ਇਕੱਲਾ ਚਾਰਜ ਲਾ ਕੇ ਯੂਨਿਟ ਕੱਢ ਲਓ, ਸਵੇਰ ਨੂੰ 1-1.5 ਯੂਨਿਟ ਕੱਢ ਦਿੰਦਾ। ਇਹਦਾ ਮਤਲਬ ਕਿੰਨਾ ਤੇਜ਼ ਚੱਲਦਾ ਹੋਊਗਾ। ਜਦੋਂ ਸਾਡੇ ਪਹਿਲੇ ਮੀਟਰ ਤੇ ਇੱਕ ਸਾਡੇ 15 ਵਾਟ ਦਾ ਮੀਟਰ ਲੱਗਿਆ, ਬਲਬ ਲੱਗਿਆ ਹੁੰਦਾ, ਉਹਨੂੰ ਲੋਕ ਜ਼ੀਰੋ ਦਾ ਕਹਿੰਦੇ ਤੇ। ਜ਼ੀਰੋ ਦਾ ਕਿਉਂ ਕਹਿੰਦੇ ਤੇ? ਕਿਉਂਕਿ ਉਹਦੇ ਨਾਲ ਮੀਟਰ ਕੋਈ ਤੁਰਦਾ ਹੀ ਨਹੀਂ ਸੀਗਾ। ਇਸ ਕਰਕੇ ਲੋਕਾਂ ਨੂੰ ਇਸ ਚੀਜ਼ ਦੀ ਮਾੜੀ ਮੋਟੀ ਬਚਤ ਹੈਗੀ ਸੀ ਤੇ ਇਹ ਵਾਧਾ ਹੋਣ ਲੱਗ ਗਿਆ ਤੇ ਲੋਕ ਬਿੱਲ ਭਰਨ ਦੇ ਸਮਰੱਥ ਨੇ। ਮੈਂ ਕਹਿੰਦਾ ਬਿੱਲ ਲਿਆਓ, ਪਰ ਬਾਹਰਲੀਆਂ ਸਟੇਟਾਂ ਵਾਲਾ ਫਿਰ ਤੁਸੀਂ ਬਾਹਰ ਸਟੇਟਾਂ ਦੇ ਵਿੱਚ 2 ਰੁਪਏ 4 ਰੁਪਏ ਯੂਨਿਟ ਆ, ਸਾਡੀ ਵੀ ਉਹੀ ਕਰੋ। 7 ਤੋਂ 9, 10 ਰੁਪਏ ਯੂਨਿਟ ਤੇ ਕਿਉਂ ਲੈਂਦੇ ਹੋ ਤੁਸੀਂ? ਇਸ ਕਰਕੇ ਸਾਡਾ ਇਹ ਰੌਲਾ ਬਿਜਲੀ ਬੋਰਡ ਦੇ ਨਾਲ ਵੀ ਜੇ ਤੁਸੀਂ ਬਾਹਰਲੇ ਕਾਨੂੰਨ ਲਾਗੂ ਕਰਨੇ ਨੇ ਤਾਂ ਬਾਹਰਲਾ ਰੇਟ ਹੈ ਸਾਤੋਂ ਲਾਓ। ਸਾਰੀ ਚੀਜ਼ ਪੰਜਾਬ ਦੇ ਵਿੱਚ ਮਹਿੰਗੀ ਆ, ਅੱਜ ਸਭ ਤੋਂ ਵੱਧ ਮਹਿੰਗੀ ਆ ਬਿਜਲੀ। 9 ਤੋਂ 10 ਰੁਪਏ ਤੋਂ ਯੂਨਿਟ ਦਾ ਇਹ ਕਿਰਾਇਆ ਲੈਂਦੇ ਨੇ। ਬਾਹਰਲੀਆਂ ਸਟੇਟਾਂ 'ਚੋਂ ਲਾਈਟ ਕਿੱਥੇ ਆਉਂਦੀ ਆ ਭਲਾ? ਉੱਥੇ 2 ਰੁਪਏ ਯੂਨਿਟ ਆ। ਇਹਨਾਂ ਗੱਲਾਂ ਦਾ ਸਾਡਾ ਇਤਰਾਜ਼ ਆ।
ਹਾਂਜੀ ਸਾਹਿਬ ਜੀ, ਕੀ ਗੱਲ ਹੋਈ ਹੈ ਜਿਹੜਾ ਧਰਨਾ ਲਾਇਆ ਕਿਸਾਨਾਂ ਨੇ ਤੇ ਤੁਹਾਡਾ ਰੋਸ ਮਾਰਚ ਕੀਤਾ ਜਾ ਰਿਹਾ ਉਹਦਾ?
ਢੀਂਗੀ ਦੇ ਵਿੱਚ ਅਸੀਂ ਚੈਕਿੰਗ ਕੀਤੀ ਸੀ ਜੀ। ਉਹ ਚੈਕਿੰਗ ਦੇ ਦੌਰਾਨ ਸਾਨੂੰ ਉਹ ਜਿਹੜਾ ਮੀਟਰ ਸੀਗਾ ਉਹ ਸ਼ੱਕੀ ਪਾਇਆ ਗਿਆ। ਉਹ ਸ਼ੱਕ ਦੇ ਆਧਾਰ 'ਤੇ ਇੱਕ ਮਹੀਨਾ ਪਹਿਲਾਂ ਅਸੀਂ ਨੇ ਉਹਨਾਂ ਨੂੰ LCR ਕੱਟਤੀ ਸੀ। ਸਾਡੀ ਇੱਕ LCR ਹੁੰਦੀ ਆ, ਉਹ ਕੱਟਤੀ ਸੀਗੀ। ਕੱਟਣ ਤੋਂ ਬਾਅਦ ਉਹਨੂੰ ਕਹਿਤਾ ਸੀ ਵੀ ਤੁਹਾਡਾ ਜਿਹੜਾ ਮੀਟਰ ਹੈ ਬਦਲਿਆ ਜਾਊਗਾ। ਉਸ ਵਕਤ ਤਾਂ ਉਹ ਕਹਿੰਦੇ ਸੀ ਵੀ ਮੀਟਰ ਬਦਲ ਦਿੱਤਾ ਜਾਵੇ, ਪਰ ਬਾਅਦ ਦੇ ਵਿੱਚ ਅੱਜ ਜਦੋਂ ਮੀਟਰ ਬਦਲ ਗਏ ਸਾਡੇ ਅਧਿਕਾਰੀ, ਤਾਂ ਉਹਨਾਂ ਨੇ ਸਾਡੇ ਨਾਲ ਬਹੁਤ ਬੁਰਾ ਜਿਹੜਾ ਹੈਗਾ ਵਰਤਾਅ ਕੀਤਾ ਗਾ। ਸਾਡੇ ਜਿਹੜਾ ਮੀਟਰ ਬਦਲਣ ਗਏ ਸਾਥੀ ਸੀਗੇ, ਉਹਨਾਂ ਦਾ ਜਿਹੜਾ ਸਮਾਨ ਹੈਗਾ ਸਾਡਾ ਸਾਰਾ ਜਿਹੜਾ ਹੈਗਾ ਸਕੂਟਰੀ ਵਿੱਚੇ ਸਮਾਨ ਵਿੱਚੇ ਮੀਟਰ ਸਾਰਾ ਜਾਣੀ ਕਿ ਉਹ ਜ਼ਬਤ ਕਰ ਲਿਆ ਤੇ ਸਾਡੇ ਸਾਥੀਆਂ ਨੂੰ ਧੱਕਾ ਮੁੱਕੀ ਬਹੁਤ ਮਾਰੀਆਂ। ਇਸ ਕਰਕੇ ਕਿਸਾਨ ਜਥੇਬੰਦੀਆਂ ਬੁਲਾਈਆਂ ਉਹਨਾਂ ਨੇ, ਜਿਹਦਾ ਬਹੁਤ ਸਖਤ ਵਿਰੋਧ ਹੋਇਆ ਤੇ ਸਾਡੇ ਨਾਲ ਵੀ ਉਹਨਾਂ ਨੇ ਬਹੁਤ ਜ਼ਿਆਦਾ ਜ਼ਿਆਦਤੀ ਕੀਤੀ ਆ। ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ ਵੀ ਮੁਲਾਜ਼ਮਾਂ ਨੂੰ ਜਿਹੜਾ ਹੈਗਾ, ਕੱਲ੍ਹ ਨੂੰ ਮੁਲਾਜ਼ਮ ਦਿਨ ਰਾਤ ਸਾਡੇ ਸੇਵਾ ਕਰ ਰਹੇ ਨੇਗੇ, ਦਿਨ ਰਾਤ ਭੱਜੇ ਫਿਰਦੇ ਨੇਗੇ ਇਹਨਾਂ ਦੀ ਸਪਲਾਈਆਂ ਚਲਾਉਣ ਵਾਸਤੇ, ਉਧਰ ਹਨੇਰੀਆਂ ਆ ਜਾਂਦੀਆਂ ਨੇਗੀਆਂ, ਸਾਡੇ ਮੁਲਾਜ਼ਮ ਬਹੁਤ ਤੰਗ ਨੇ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ। ਉਹ ਸਕੂਟਰੀ ਖਪਤਕਾਰ ਆ ਜਿਹੜਾ, ਉਹਦੇ ਘਰੇ ਖੜੀ ਆ ਕੈਲਾਸ਼ ਨਾਥ ਦੇ।
ਦੇ ਨਹੀਂ ਰਹੇ ਜੀ?
ਉਹ ਗਲੀ ਦੇ ਵਿੱਚ ਖੜੀ ਆ। ਉਸ ਤੋਂ ਬਾਅਦ ਉਹਨੇ ਜਿੰਦਾ ਲਾਤਾ ਸੀਗਾ ਤੇ ਸਾਨੂੰ ਸਕੂਟਰੀ ਦਿੱਤੀ ਨਹੀਂ।
ਉਹਨਾਂ ਦੇ ਵੱਲੋਂ ਚਾਬੀ ਖੋਹੀ ਗਈ ਹੈ?
ਉਹਨਾਂ ਵੱਲੋਂ ਚਾਬੀ ਖੋਹੀ ਗਈ ਹੈਗੀ, ਸਾਰੇ ਕਾਗਜ਼ ਪੱਤਰ ਸਾਡੇ ਉਹਦੇ ਵਿੱਚ ਨੇ ਸਕੂਟਰੀ ਦੇ।
ਮੀਟਰ ਵੀ ਸਕੂਟਰੀ ਦੇ ਵਿੱਚ ਆ, ਜੇ ਕੱਲ੍ਹ ਨੂੰ ਕੋਈ ਉਹਦਾ ਕੋਈ ਅਣਦੇਖੀ ਹੁੰਦੀ ਆ ਤਾਂ ਉਹ ਜ਼ਿੰਮੇਵਾਰ ਹੋਊਗਾ ਬੰਦਾ।
ਜਿਹੜਾ ਮੀਟਰ ਨਹੀਂ ਲਵਾ ਰਿਹਾ, ਕਿਉਂ ਨਹੀਂ ਲਵਾ ਰਿਹਾ ਮੀਟਰ ਜੀ ਉਹ?
ਉਹ ਮੀਟਰ ਕਹਿੰਦਾ ਵੀ ਮੈਂ ਸਮਾਰਟ ਮੀਟਰ ਆ ਜਿਹੜੇ ਉਹ ਲਵਾਉਂਗਾ, ਮੈਂ ਜਿਹੜੇ ਉਹ ਲਵਾਉਣਾ ਨਹੀਂ ਹੈਗਾ, ਮੈਂ ਤਾਂ ਦੂਜਾ ਮੀਟਰ ਲਵਾਉਂ। ਦੂਜਾ ਮਹਿਕਮਾ ਸਾਨੂੰ ਦੇ ਨਹੀਂ ਰਿਹਾ ਨੌਨ ਸਮਾਰਟ ਮੀਟਰ। ਇਸ ਕਰਕੇ ਜਿਹੜਾ ਗਾ ਇਸ ਗੱਲ ਦਾ ਜਿਹੜਾ ਗਾ ਰੌਲਾ ਪਿਆ ਗਾ।
ਜਿਹੜੇ ਉਰੇ ਖੜੇ ਸੀ, ਹੁਣ ਕਿਉਂ ਚਲੇ ਗਏ ਉਹ?
ਕਿਸਾਨ ਜਥੇਬੰਦੀ ਦੇ ਜਿਹੜੇ ਪ੍ਰਧਾਨ ਆਏ ਸੀਗੇ, ਉਹ ਉਹਨਾਂ ਦੇ ਖੁਦ ਘਰੇ ਵੀ ਸਮਾਰਟ ਮੀਟਰ ਲੱਗੇ ਹੋਏ ਨੇਗੇ। ਪਤਾ ਨਹੀਂ ਕਿਉਂ ਉਹਨਾਂ ਨੇ ਰੌਲਾ ਪਾਇਆ ਗਾ। ਉਹਨਾਂ ਦੇ ਖੁਦ ਅਸੀਂ ਆਪ ਜਾ ਕੇ ਮੀਟਰ ਲਾਏ ਉਹਨਾਂ ਦੇ ਘਰੇ। ਜਿਹੜਾ ਉਹਨਾਂ ਦੇ ਘਰੇ ਅਸੀਂ ਮੀਟਰ ਲਾਏ ਨੇ, ਉਹ ਸਮਾਰਟ ਮੀਟਰ ਲੱਗੇ ਹੋਏ ਨੇ ਅਤੇ ਖੁਦ ਉਹਨਾਂ ਦੇ ਆਪਦੇ ਵੀ ਲੱਗੇ ਹੋਏ ਨੇ, ਹੋਰ ਲੋਕਾਂ ਦੇ ਵੀ ਅਸੀਂ ਲਾ ਰਹੇ ਹਾਂ। ਢੀਂਗੀ ਦੇ ਵਿੱਚ ਪਹਿਲੀ ਵਾਰ ਹੋਇਆ ਵੀ ਜਿਹੜਾ ਗਾ ਇੱਕ ਮੀਟਰ ਪਿੱਛੇ ਰੌਲਾ ਪਿਆ ਗਾ।